ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਹਿਰਾਜ ਤੇ ਰਾਮਪੁਰਾ ਸ਼ਹਿਰ ਰੋਡ ਤੇ ਚੰਨੀ ਜਾਈ ਕੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਤੇ ਵੀਡੀਓ ਦੇ ਵਿੱਚ ਇੱਕ ਪਹਿਲੇ ਸੂਏ ਮਿੱਤਰੋ ਵੱਡੇ ਕੱਦ ਕਾਠ ਵਾਲੀ ਸੋਹਣੀ ਝੋਟੀ ਆਪਾਂ ਤੁਹਾਨੂੰ ਦਿਖਾਵਾਂਗੇ। ਟੌਪ ਨਗੀਨਾ ਝੋਟੀ ਹੈ, ਬਿਲ ਪੂਰੀ ਸੋਹਣੀ ਆ ਮਿੱਤਰੋ, ਕਿਸੇ ਪਾਸਿਓਂ ਵੀ ਹੱਥ ਨਹੀਂ ਧਰਾਉਂਦੀ। ਜਿਹੜੀ ਚੀਜ਼ ਮਿੱਤਰੋ ਆਪਾਂ ਨੂੰ ਚੰਗੀ ਲੱਗਦੀ ਆ ਆਪਾਂ ਉਹਦੀ ਤਾਰੀਫ ਕਰਦੇ ਆ। ਤੇ ਇੱਕ ਬਾਈ ਦੇ ਘਰੋਂ ਪਹਿਲਾਂ ਵੀ ਵੀਡੀਓ ਪਾਈ ਸੀ, ਉਹਦੀ ਵੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਇਹ ਮਿੱਤਰੋ ਕਦੋਂ ਸੂਈ ਹੈ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਸਿਹਤਾਂ?
ਹਾਂਜੀ।
ਪਿਛਲੇ ਦਿਨਾਂ 'ਚ ਆਪਾਂ ਵੀਡੀਓ ਪਾਈ ਸੀ, ਰਿਸਪੌਂਸ
ਹਾਂਜੀ, ਰਿਸਪੌਂਸ ਵਧੀਆ ਮਿਲਿਆ ਜੀ।
ਕੱਲ ਉਹਦਾ ਮੁੰਡੇ ਦਾ ਫੋਨ ਆਇਆ ਸੀ ਮੇਰੇ ਕੋਲੇ, ਮੈਨੂੰ ਲੱਗਦਾ ਹੋ ਸਕਿਆ ਸੋਤੋਂ ਹੀ ਨੰਬਰ ਲਿਆ ਹੋਵੇ ਹਨਾ।
ਅੱਛਾ ਜੀ। ਹਾਂ ਹਾਂ ਹਾਂ, ਸੱਤ ਨੰਬਰ ਲਿਆ।
ਠੀਕ ਹੈ, ਕਹਿੰਦਾ ਵੀ ਦੁੱਧ ਪੰਦਰਾਂ ਲੀਟਰ ਦੇ ਰਹੀ ਆ।
ਹਾਂ, ਆਪਾਂ ਚੌਦਾਂ ਕਹਿ ਕੇ ਦਿੱਤੇ ਸੀ, ਕਹਿੰਦਾ ਪੰਦਰਾਂ ਲੀਟਰ ਦੁੱਧ ਬਾਈ ਦਿੰਦੀ ਆ। ਮੈਨੂੰ ਵੀ ਆਇਆ ਸੀ, ਪੰਜ ਛੇ ਦਿਨ ਹੋ ਗਏ, ਪਹਿਲਾਂ ਵੀ ਆਇਆ ਸੀ।
ਠੀਕ ਹੈ, ਤੇ ਫੂਲ ਗਈ ਆ।
ਹਾਂ। ਹਾਂ, ਫੁੱਲ ਗਈ ਜੀ।
ਠੀਕ ਹੈ, ਹੁਣ ਇਹ ਉਹੀ ਝੋਟੀ ਦੀ ਭੈਣ ਹੈ।
ਆਪਾਂ ਨੰਬਰ ਵੀ ਲਿਆ। ਹਾਂ ਹਾਂ, ਉਹਦੀ ਭੈਣ ਹੀ ਹੈ।
ਇਹ ਮਿੱਤਰੋ ਉਹੀ ਝੋਟੀ ਦੀ ਭੈਣ ਹੈ, ਉਹ ਦੂਜੇ ਸੂਏ ਪੂਰਾ ਪੰਦਰਾਂ ਲੀਟਰ ਦੁੱਧ ਕੱਢ ਰਹੀ ਆ। ਉਹਨੇ ਪਹਿਲੇ ਸੂਏ ਕਿੰਨਾ ਕੱਢਿਆ?
ਚੌਦਾਂ ਕੁ ਲੀਟਰ ਕੱਢਿਆ ਸੀ।
ਇਹ ਕੱਢੂ ਤੇਰਾਂ ਚੌਦਾਂ
ਆਰਾਮ ਨਾਲ ਹੀ ਕੱਢੋ ਜੀ, ਬਹੁਤ ਸੇਵਾ ਹੋਈ ਵੀ।
ਨਾ, ਤੇਰਾਂ ਬਾਰਾਂ ਤਾਂ ਕੱਢਣੀ ਚਾਹੀਦੀ।
ਮੈਂ ਕਿਹਾ ਕੱਢੂਗੀ ਨਾ ਦਾ ਕੀ ਕੰਮ ਆ।
ਠੀਕ ਹੈ, ਤੇ ਮਿੱਤਰੋ ਇਹ ਉਮੀਦ ਹੈ ਵੀ ਬਾਰਾਂ ਤੇਰਾਂ ਲੀਟਰ ਨੇ ਪਹਿਲੇ ਸੂਏ ਕੱਢਣਾ। ਹੁਣ ਮੈਨੂੰ ਲੱਗਦਾ ਬੱਚਾ ਚੰਗਾਇਆ ਲੱਗਦਾ।
ਹਾਂ, ਇਹ ਸਾਢੇ ਕੁ ਨੌ ਵਜੇ ਰਾਤ ਸੂਈ ਸੀ, ਇੱਕ ਵਜੇ ਜੇਰ ਪਈ ਆ ਤੇ ਚਾਰ ਕੁ ਵਜੇ ਬੱਚਾ ਚੰਘਾਤਾ ਸੀ ਕੁਛ ਨਾ ਕੁਛ।
ਠੀਕ ਹੈ, ਦੁੱਧ ਦੁੱਧ ਕੱਢਿਆ ਕੁਛ?
ਹਾਂ, ਦੋ ਕਿਲੋ ਦੁੱਧ ਵੀ ਕੱਢਿਆ।
ਓਕੇ, ਤੇ ਤੋਰੋ ਜੀ ਇੱਕ ਵਾਰੀ। ਇਹਦੀ ਮਾਂ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ।
ਸੋਲਾਂ ਲੀਟਰ ਉਹਦੇ ਥੱਲੇ ਦੂਜੇ
ਮਾਂ ਥੱਲੇ ਮਿੱਤਰੋ ਸੋਲਾਂ ਲੀਟਰ ਹੈ। ਤੇ ਹਾਂ ਆਹ ਮਾਂ ਤੇ ਇਹ ਇਹਦੀਆਂ ਮਿੱਤਰੋ ਧੀਆਂ, ਇੱਕ ਆਪਾਂ ਤੁਹਾਨੂੰ ਪਹਿਲੇ ਪਿਛਲੇ ਕੁਛ ਦਿਨ ਪਹਿਲਾਂ ਆਪਾਂ ਵੇਚੀ ਸੀ। ਰਿਸਪੌਂਸ ਕਿੰਨਾ ਕੁ ਆਇਆ ਸੀ?
ਪੂਰਾ ਹੀ ਪੂਰਾ।
ਮੈਨੂੰ ਐਂ ਲੱਗਦਾ ਵੀ ਐਂ ਜੇ ਲੱਗਿਆ ਹੋਊ ਵੀ ਆਪਾਂ ਸਸਤੀ ਦੇਤੀ ਹੈ ਨਾ।
ਗਿਆਰਾਂ ਵਜੇ
ਐਂ ਵੀ ਹੋ ਜਾਂਦਾ ਜਦੋਂ ਨਾ ਗਾਹਕ ਥੋੜ੍ਹਾ ਜ਼ਿਆਦਾ ਜਾ ਵੜਦਾ, ਫਿਰ ਅਗਲੇ ਨੂੰ ਐਂ ਲੱਗਦਾ ਹੁੰਦਾ ਵੀ ਮਾੜੀ ਜਿਹੀ ਮੇਰੇ ਤੋਂ ਸਸਤੀ ਦਿੱਤੀ ਗਈ।
ਹਾਂ, ਹਫਤਾ ਫੋਨ ਆਈ ਗਏ।
ਹਾਂ, ਝੋਟੀ ਚੰਗੀ ਵਾਲੀ ਸੀ, ਉਹੀ ਚੀਜ਼ ਇਹ ਆ ਹਨਾ।
ਬਾਲੀ। ਇਹ ਉਹਦੇ ਨਾਲ ਚੜ੍ਹਦੀ ਹੈ ਜੀ, ਲੈਂਦੀ।
ਆ ਉਦੋਂ ਉੱਤੇ ਆ ਇੱਕ ਥੋੜ੍ਹਾ ਜਿਹਾ ਥਣ, ਬਾਈ ਕਹਿੰਦਾ ਵੀ ਬੱਚਾ ਰਾਤ ਖੁੱਲ੍ਹ ਕੇ ਚੁੰਘ ਗਿਆ।
ਹਾਂ, ਕੋਲੀ ਬੰਨਿਆ ਵਾ ਸੀ।
ਠੀਕ ਆ, ਕੋਲੇ ਬੰਨਿਆ ਬਸ ਸੀ। ਤੇ ਤੁਸੀਂ ਸ਼ਾਮ ਤਾਈਂ ਆਪਦੀ ਤਸੱਲੀ ਕਰ ਸਕਦੇ ਹੋ ਹਨਾ।
ਹਾਂ ਜੀ ਹਾਂ।
ਠੀਕ ਆ, ਰੇਟ ਦਾ ਫਿਰ ਆਪਾਂ ਕੀ ਕਰਤਾ ਜੀ?
ਰੇਟ ਇਹਦਾ ਜੀ ਦੋ ਦਸ ਹੈ ਜੀ।
ਦੋ ਦਸ, ਤੇ ਮਾਣ ਤਾਣ ਤਾਂ ਹੋਊਗਾ।
ਹਾਂ ਜੀ, ਮਾਨ ਤਾਨ ਕਰਦਾ ਜੀ।
ਫੋਨ ਨੰਬਰ ਆਪਣਾ?
ਫੋਨ ਨੰਬਰ ਬਾਹਠ ਤਿੰਨ ਚੁਰਾਨਵੇਂ ਜੀ, ਪਚਾਨਵੇਂ ਚਾਰ ਤੇਰਾਂ ਜੀ, ਹੈਰੀ।
ਹਾਂਜੀ, ਬਾਹਠ ਤਿੰਨ ਚੁਰਾਨਵੇਂ, ਅੱਗੇ ਪਚਾਨਵੇਂ ਚਾਰ ਤੇਰਾਂ, ਹੈਰੀ ਹੈ ਤੁਹਾਡਾ ਨਾਂ।
ਹਾਂ, ਪਚਾਨਵੇਂ ਚਾਰ ਤੇਰਾਂ। ਹਾਂ,
ਤੇ ਮਹਾਰਾਜ ਤੋਂ ਕਿਲੋਮੀਟਰ ਤੇ
ਮਹਾਰਾਜ ਤੋਂ ਮਹਾਰਾਜ ਤੋਂ ਡੇਢ ਕਿਲੋਮੀਟਰ ਤੇ ਕੱਸੀ ਦੇ ਤੇ ਆ।
ਕੱਸੀ ਸਾਹਮਣੇ ਮਿੱਤਰੋ ਕੱਸੀ ਆ, ਕੱਸੀ ਦਾ ਪੁਲ ਲੰਘਣ ਸਾਰ ਬਾਈ ਦਾ ਘਰ ਆ, ਨੇੜੇ ਸੈਲਰ ਆ ਹਨਾ।
ਹਾਂ ਜੀ।
ਠੀਕ ਹੈ। ਫਿਰ ਇਹ ਟੀਕੇ ਤੋਂ ਗੱਭਣ ਹੈ, ਕਿਹੜੇ ਤੋਂ ਸੀ ਇਹ ਬੱਚਾ?
ਨਹੀਂ, ਇਹ- ਇਹਦਾ ਨਹੀਂ ਪਤਾ ਜੀ, ਸਾਹਣ ਤੋਂ ਗੱਭਣ, ਜਿਵੇਂ ਆਪਾਂ ਕਹਿ ਦਈਏ ਗੱਪ ਮਾਰਨ ਦਾ ਕੋਈ ਫਾਇਦਾ।
ਮੰਨ ਲੈ ਇਹ ਸਾਹਣ ਤੋਂ ਬਣੀ ਸੀ?
ਹਾਂ।
ਕਾ ਆਪ ਸਾਹਣ ਤੋਂ, ਆਪ ਸਾਹਣ ਦੀ ਸੀ?
ਆਪ ਸਾਹਣ ਦੀ ਹੈ, ਬੱਚਾ ਟੀਕੇ ਦਾ।
ਬੱਚਾ ਟੀਕੇ ਦਾ, ਠੀਕ ਹੈ। ਕਾਪੀ ਦੇ ਵਾਲਾ ਤੁਸੀਂ ਨੋਟ ਨਹੀਂ ਕਰਦੇ ਹਨਾ?
ਹਾਂ, ਕਾਪੀ ਦੇ ਨੋਟ ਨਹੀਂ ਕਰੇ।
ਮਗਰ ਕੱਟਾ?
ਮਗਰ ਕੱਟਾ ਜੀ।
ਓਕੇ।
ਜੇਰ ਕੰਪਲੀਟ ਆ।
ਜੇਰ ਵੀ ਦਿਖਾ ਦਿੰਦੇ ਆ ਜੀ, ਕੰਪਲੀਟ ਹੈ। ਤੇ ਰੇਟ ਇੱਕ ਵਾਰੀ ਹੋਰ ਦੱਸ ਦਿਓ ਦੁਬਾਰੇ।
ਰੇਟ ਦੋ ਦਸ ਆ ਜੀ।
ਦੋ ਦਸ, ਮਾਨਤਾਨ ਹੋ ਜੂ।
ਮਾਨਤਨ ਕਰ।
ਧੰਨਵਾਦ।